ਜੀ ਸਾਡੇ ਨਾਲ ਉਹ ਹਸ਼ਰ ਕੀਤਾ ਜਿਹੜੇ ਕੋਈ ਵਿਰੋਧੀ ਤੇ ਦੁਸ਼ਮਣ ਵੀ ਨਹੀਂ ਕਦੀ ਕਰਦਾ ਕੰਪਲੀਟ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਈ ਹੈ ਟੀਮ ਮਿਨਿਸਟਰ ਹੈਜ਼ ਕੰਪਲੀਟਲੀ ਫੇਲ ਅਸੀਂ ਗਵਰਨਮੈਂਟ ਜਿਹੜੀ ਹੈ ਪੰਜਾਬ ਦੀ ਉਹਨੂੰ ਬਿਲਕੁਲ ਘਟੇਰੇ ਵਿੱਚ ਖੜੇ ਕਰਾਂਗੇ ਇਹ ਪੁੱਛਾਂਗੇ ਕਿ 7 ਦਿਨ ਲਗਾਤਾਰ ਇਹ ਕੰਮ ਹੁੰਦਾ ਰਿਹਾ ਤੇ ਮਾਨ ਸਾਹਿਬ ਤੁਸੀਂ ਕਰਦੇ ਕੀ ਰਹੇ ਹੋ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹੂੰਗਾ ਭਗਵੰਤ ਮਾਨ ਜੀ ਤੁਸੀਂ ਫੇਲ ਕੀ ਹੋ ਗਏ ਹੋ ਕੰਪਲੀਟ ਪੰਜਾਬ ਦੇ ਕਿਸਾਨਾਂ ਨੂੰ ਪੰਜਾਬੀਆਂ ਨੂੰ ਪ੍ਰੋਟੈਕਟ ਕਰਨ ਦੇ ਵਿੱਚ ਯੂਐਫ ਕੰਪਲੀਟਲੀ ਕਿਸਾਨ ਅੰਦੋਲਨ ਦੇ ਵਿੱਚ ਜਾਨ ਗਵਾਉਣ ਵਾਲੇ ਸ਼ੁਭਕਰਨ ਦੇ ਘਰ ਪੁੰਚੇ ਪ੍ਰਤਾਪ ਸਿੰਘ ਬਾਜਵਾ ਪਰਿਵਾਰ ਨਾਲ ਕੀਤੀ ਗੱਲਬਾਤ ਪਰਿਵਾਰ ਨਾਲ ਦੁੱਖ ਮੰਡੋਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹਾਂ ਮੁੱਖ ਮੰਤਰੀ ਤੇ ਕਈ ਸਵਾਲ ਖੜੇ ਕੀਤੇ ਸੈਂਟਰ ਸਰਕਾਰ ਤੇ ਵੀ ਖੂਬ ਬਰੇ ਪ੍ਰਤਾਪ ਬਾਜਵਾ ਕੀ ਕੁਝ ਬੋਲਿਆ ਆਓ ਦੇਖੋ ਪਰਿਵਾਰ ਨੂੰ ਮੈਂ ਮਿਲਿਆ ਉਹਨਾਂ ਦੇ ਪਿਤਾ ਜਿਹੜੇ ਨੇ ਸਾਨੂੰ ਪਤਾ ਹੈ ਜਿਸ ਕਿਸਮ ਦੇ ਮੈਂਟਲ ਸ਼ੌਕ ਵਿੱਚ ਨੇ ਉਹ ਤਾਂ ਕੋਈ ਗੱਲ ਜ਼ੁਬਾਨੀ ਕਹਿ ਹੀ ਨਹੀਂ ਕਹਿ ਪਾਰੇ ਜਿਹੜਾ ਨੌਜਵਾਨ ਬੱਚਾ ਸਾਡਾ ਜਿਹੜਾ ਸ਼ਹੀਦ ਹੋਇਆ ਉਹਦੀ ਬਾਡੀ ਇਹਦੇ ਜਿਹੜੀ ਹੈ ਪਟਿਆਲੇ ਮੈਡੀਕਲ ਕਾਲਜ ਦੇ ਵਿੱਚ ਜਾਂ ਰਿਜਿੰਦਰ ਹਸਪੀਟਲ 'ਚ ਪਈ ਜਿਹੜੀਆਂ ਕਿਸਾਨ ਯੂਨੀਅਨਸ ਨੇ ਗਵਰਨਮੈਂਟ ਨਾਲ ਡਾਇਰੈਕਟਲੀ ਗੱਲ ਕਰ ਰਹੀਆਂ ਨੇ ਮੈਂ ਵੀ ਆਪਣੀ ਪਾਰਟੀ ਵੱਲੋਂ ਆਪ ਇੱਥੇ ਦੁੱਖ ਦਾ اظہار ਕਰਨ ਵਾਸਤੇ ਆਇਆ ਇਹ ਗੱਲ ਦੱਸਣ ਵਾਸਤੇ ਆਇਆ ਕਿ ਸਮੂੱਚੀ ਕਿਸਾਨੀ ਨਾਲ ਅਸ਼ੀਮੀ ਖੜੇ ਆ ਸਾਡੀ ਕਿਸਾਨੀ ਵੀ ਖੜੀ ਹੈ ਮੈਂ ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬਈ ਇੱਕ ਸਵਾਲ ਕਰਨਾ ਚਾਹਾਂ ਮਾਨ ਸਾਹਿਬ ਪਿਛਲੇ 7 ਦਿਨ ਤੋਂ ਲਗਾਤਾਰ ਅਨਪਰਵੋਕਟ ਟੀਅਰ ਗੈਸ ਤੇ ਸ਼ੈਲ ਬੰਬ ਦੁਨਾਲੀ ਦੇ ਪੈਲਟਸ ਫੋਨ ਤਾਂ ਥੱਲੇ ਕਰ ਲਓ ਥੋੜੇ ਥੋੜੇ ਜੀ ਫਾਇਰ ਕੀਤੇ ਜਾ ਰਹੇ ਨੇ ਤਕਰੀਬਨ 150 ਤੋਂ 200 ਤੋਂ ਵੱਧ ਸਾਡੇ ਕਿਸਾਨ ਵੀਰ ਸਾਡੇ ਨੌਜਵਾਨ ਭਰਾ ਸਾਡੇ ਬਜ਼ੁਰਗ ਜਿਹੜੇ ਨੇ ਫੱਟੜ ਪਏ ਨੇ ਹਸਪਤਾਲੇ ਤੁਹਾਡਾ ਹੈਲਥ ਮਿਨਿਸਟਰ ਬਿਆਨ ਦਿੰਦਾ ਹੈ ਕਿ ਅਸੀਂ ਹਸਪਤਾਲਾਂ ਚ ਪੂਰਨ ਪ੍ਰਬੰਧ ਕਰ ਲਿਆ ਉਹਦਾ ਮਤਲਬ ਤੁਹਾਨੂੰ ਤੁਸੀਂ ਨਿਰੇ ਉਹਨਾਂ ਦੇ ਫਟੜ ਹੋਣ ਦਾ ਪ੍ਰਬੰਧ ਕੀਤਾ ਜੀ ਪੰਜਾਬ ਦੀ ਕਿਸਾਨੀ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਸੇਫਗਾਰਡ ਕਿਨੇ ਕਰਨਾ ਮੈਂ ਪਹਿਲੇ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਮੁੱਖ ਮੰਤਰੀ ਵੀ ਹੋ ਤੁਸੀਂ ਹੋਮ ਮਿਨਿਸਟਰ ਵੀ ਪੰਜਾਬ ਦੀ ਟੈਰਿਟਰੀ ਦੇ ਵਿੱਚ ਲਗਾਤਾਰ ਹਰਿਆਣੇ ਦੀ ਪੁਲਿਸ ਫੋਰਸੇਜ਼ ਟ이어 ਗੈਸ ਦੇ ਸ਼ੈਲ ਛੱਡ ਰਹੇ ਨੇ ਸਾਡਾ ਨੌਜਵਾਨ ਵੀਰ ਇਸੇ ਪਿੰਡ ਦਾ ਜਿਹੜਾ ਜਿਹੜਾ ਸ਼ਹੀਦ ਹੋਇਆ ਕੀ ਤੁਸੀਂ ਕਿਰਪਾ ਕਰਕੇ ਦੱਸੋ ਕਿ ਕੀ ਤੁਸੀਂ ਐਫ ਆਈ ਆਰ ਲੋਜ ਕੀਤੀ ਕਿਸੇ ਤੇ ਕੀ ਤੁਹਾਡਾ ਫਰਜ਼ ਨਹੀਂ ਸੀ ਤੁਹਾਡੀ ਗਵਰਨਮੈਂਟ ਦਾ ਬੰਦਾ ਪਹਿਲੀ ਗੱਲ ਤੇ ਪੁਲਿਸ ਉਥੇ ਅੱਗੇ ਹੋ ਕੇ ਪ੍ਰੋਟੈਕਟ ਕਰਦੀ ਪੰਜਾਬੀਆਂ ਜੇ ਹਰਿਆਣਾ ਦੇ ਪੁਲਿਸ ਉਥੋਂ ਫਾਇਰ ਕਰ ਰਹੀ ਸੀ ਸਾਡਾ ਵੀ ਕਾਊਂਟਰ ਜਿਹੜਾ ਫਾਇਰ ਕਰਨਾ ਜ਼ਰੂਰੀ ਬੰਦਾ ਸੀ ਉਹਨਾਂ ਨੂੰ ਰੋਕਿਆ ਜਾਂਦਾ ਟੌਪ ਤੱਕ ਡੀਜੀ ਡੀਜੀ ਨਾਲ ਗੱਲ ਕਰਦਾ ਹੋਮ ਮਿਨਿਸਟਰ ਹੋਮ ਮਿਨਿਸਟਰ ਨਾਲ ਗੱਲ ਕਰਦਾ ਇਹ ਕੋਈ ਤੌਰ ਤਰੀਕਾ ਹੈ ਨਹੀਂ ਅਸੀਂ ਆਪਣੀ ਟੈਰਿਟਰੀ 'ਚ ਪਹਿਲੀ ਗੱਲ ਤੇ ਕਿਸੇ ਹਿੰਦੂਸਤਾਨੀ ਨੂੰ ਕੋਈ ਰੋਕ ਨਹੀਂ ਸਕਦਾ ਜਿੰਨਾ ਚਿਰ ਉਹ ਅਮਨ ਤੇ ਸ਼ਾਂਤੀ ਜਿੰਨਾ ਚਿਰ ਉਹ ਕਾਨੂੰਨ ਆਪਣੇ ਹੱਥੇ ਚ ਨਹੀਂ ਲੈਂਦੇ। ਉਹ ਹੀ ਤੁਹਾਡੇ ਕੋਲ ਜਮਹੂਰੀ ਹੱਕ ਹੈ ਟੇ। ਆ ਜੋ ਕੁਝ ਹੋਇਆ ਕਦੀ ਤੁਸੀਂ ਇੱਕ ਆਜ਼ਾਦਾ ਨਾ ਦੇਸ਼ ਜਿਹਨੂੰ ਲਾਰਜੇਸਟ ਡੈਮੋਕ੍ਰੇਸੀ ਦੁਨੀਆ ਦੀ ਕਹਿੰਦੇ ਹੋ ਉਹਦੇ ਵਿੱਚ ਤੁਸੀਂ ਕਦੀ ਸੁਣ ਸਕਦੇ। ਜਿਸ ਦੇਸ਼ ਦੀ ਪਛਾਣ ਮਹਾਤਮਾ ਬੁੱਧ ਦੇ ਨਾਲ ਜਿਹਦੀ ਜਿਸ ਦੇਸ਼ ਦੀ ਪਛਾਣ ਮਹਾਤਮਾ ਗਾਂਧੀ ਨਾਲ ਹੋ। ਇਸ ਕਿਸਮ ਦਾ ਵਿਵਹਾਰ ਤੇ ਅਫਗਾਨਿਸਤਾਨ ਦੇ ਵਿੱਚ ਤਾਲੀਬਾਨ ਦੀਆਂ ਸਰਕਾਰਾਂ ਕਰਦੀਆਂ ਸੁਣੀਆਂ ਨੇ। ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹੂੰਗਾ ਭਗਵੰਤ ਮਾਨ ਜੀ ਤੁਸੀਂ ਫੇਲ ਕੀ। ਹੋ ਗਿਆ ਕੰਪਲੀਟਲੀ ਪੰਜਾਬ ਦੇ ਕਿਸਾਨਾਂ ਨੂੰ ਪੰਜਾਬੀਆਂ ਨੂੰ ਪ੍ਰੋਟੈਕਟ ਕਰਨ ਦੇ ਵਿੱਚ ਯੂ ਹੈਵ ਕੰਪਲੀਟਲੀ ਫੇਲਡ ਇਟ ਇਜ਼ ਹਾਈ ਟਾਈਮ ਯੂ ਰਿਸਾਈਨਡ ਐਸ ਦੀ ਚੀਫ ਮਿਨਿਸਟਰ ਪੰਜਾਬ ਯੂ ਹੈਵ ਸ਼ੋਨ ਯੂ ਆਰ ਕੰਪਲੀਟਲੀ ਇਨਕੰਪੀਟੈਂਟ ਤੁਸੀਂ ਬਿਲਕੁਲ ਸਾਬਤ ਕਰ ਦਿੱਤਾ ਹੈ ਨਾ ਤੁਹਾਡੇ ਵਿੱਚ ਚੀਫ ਮਿਨਿਸਟਰ ਦੀ ਕਾਬਲੀਅਤ ਹੈ ਨਾ ਤੁਹਾਡੇ ਵਿੱਚ ਜਾਣ ਹੈ ਸੈਂਟਰ ਦੇ ਸਾਹਮਣੇ ਖਲੋਣ ਤੁਸੀਂ ਤੁਸੀਂ ਵਿਚੋਲੇ ਬਣ ਕੇ ਵਿਚੋਲੇ ਬਣ ਕੇ ਜਾਂ ਤੇ ਕੋਈ ਸਮਝੌਤਾ ਕਰਵਾਉਂਦੇ ਜੋ ਕਿਸਾਨਾਂ ਦੀ ਡਿਮਾਂਡ ਤੇ ਨੇ ਤੇ ਜਦੋਂ ਇਹ ਚਾਰ ਕਾਲੇ ਕਾਨੂੰਨ ਵਾਪਸ ਲਏ ਨੇ ਉਹ तकरीबन 35 ਤੋਂ 40 ਸਾਰੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਸੰਸਥਾਵਾਂ ਸੀ ਇਹਨਾਂ ਆਦੀਆਂ ਤੇ 35 40 ਮੀਟਿੰਗਸ ਤੋਂ ਪਹਿਲੇ ਗਵਰਨਮੈਂਟ ਆਫ ਇੰਡੀਆ ਨਾਲ ਹੋ ਚੁੱਕੀਆਂ ਸੀ ਤੁਸੀਂ ਭਾਰਤ ਰਤਨਾ ਨਾਲ ਡਾਕਟਰ ਸੁਆਮੀ ਨਾਥਨ ਜੀ ਨੂੰ ਨਵਾਜੇ ਆ ਮੋਦੀ ਸਾਹਿਬ ਤੇ ਜਿਹੜਾ ਉਹਨਾਂ ਦਾ ਫਲਸਫਾ ਸੀ ਸੀ2 ਦਾ ਫਾਰਮੂਲਾ ਸੀ ਕਿਸਾਨਾਂ ਦੀ ਦੁਗਣੀ ਆਮਦਨ ਕਰਦਾ ਇਹ ਫਲਸਫਾ ਸੀ ਉਹਨੂੰ ਤਾਂ ਤੁਸੀਂ ਮੋਹਰ ਨਹੀਂ ਲਾਈ ਉਹਨੂੰ ਮੋਹਰ ਲਾंदे ਡਾਕਟਰ ਸੁਆਮੀ ਨਾਥਨ ਜੀ ਨੂੰ ਭਰ ਰਤਨਾ ਨਵਾਜਦੇ ਸੀ ਕਹਿੰਦੇ ਕਿ ਹਿੰਦੁਸਤਾਨ ਦੀ ਕਿਸਾਨੀ ਦਾ ਤੁਸੀਂ ਪੱਖ ਪੂਰਿਆ ਜੀ ਉਹ ਤੁਸੀਂ ਕੀਤਾ ਕੋਈ ਨਹੀਂ ਸੋ ਮੈਂ ਇਸ ਟਾਈਮ ਤੇ ਵੇਖੋ ਸਮੁੱਚਾ ਪੰਜਾਬ ਅੱਜ ਸਾਰਾ ਪੰਜਾਬੀ ਜਗਤ ਦੁਨੀਆ ਭਰ ਚ ਬਹੁਤ ਉਚੇਦ ਤੇ ਹੈ ਬਹੁਤ ਤਕਲੀਫ ਦੇ ਵਿੱਚ ਸਾਡੇ ਸਾਰਿਆਂ ਦੇ ਦਿਲ ਤੇ ਬਹੁਤ ਗਹਿਰਾ ਹੈ ਇਸ ਗੱਲ ਦਾ ਮੈਂ ਕਹਿੰਦਾ ਜ਼ਖਮ ਹੈ ਕਿ ਉਹ ਕੌਮ ਜਿਨੇ ਦੇਸ਼ ਦੀ ਆਜ਼ਾਦੀ ਵਿੱਚ ਸਾਰ ਨੂੰ ਨਮਾਇਆ ਰੋਲ ਅਦਾ ਕੀਤਾ ਜਿਨੇ 1962 ਦੀ جنگ ਵਿੱਚ 1948 ਤੋਂ ਹੀ ਸ਼ੁਰੂ ਕਰ ਲਓ ਕਸ਼ਮੀਰ ਜਦੋਂ ਅਸੀਂ ਟੇਕਓਵਰ ਕੀਤਾ ਸਾਡੀਆਂ ਪੰਜਾਬ ਦੀਆਂ ਤੇ ਸਿੱਖ ਫੋਰਸੇਸ ਉੱਤੇ ਗਈਆਂ ਕਸ਼ਮੀਰ ਨੂੰ ਬਚਾਉਣ ਵਾਸਤੇ 1962 ਦੀ جنگ 1965 ਦੀ جنگ 1971 ਦੀ جنگ ਕਾਰਗਿਲ ਦੀ ਲੜਾਈ ਤੇ ਅੱਜ ਦੇ ਦਿਨ ਤੱਕ ਸਾਰੇ ਚੀਨ ਤੇ ਪਾਕਿਸਤਾਨ ਤੇ ਰਾਜਸਥਾਨ ਦੇ ਬਾਰਡਰਾਂ ਤੱਕ ਸਾਡੇ ਨੌਜਵਾਨ ਬੱਚੇ ਹਰ ਮਹੀਨੇ ਹਿੰਦੁਸਤਾਨ ਦੇ ਨੈਸ਼ਨਲ ਫਲੈਗ ਦੇ ਵਿੱਚ ਲਿਪਟ ਕੇ ਪਿੰਡੋਂ ਪਿੰਡ ਪਹੁੰਚਦੇ ਨੇ ਤੁਸੀਂ ਸਾਡੇ ਨਾਲ ਉਹ ਹਸ਼ਰ ਕੀਤਾ ਜਿਹੜੇ ਕੋਈ ਵਿਰੋਧੀ ਤੇ ਦੁਸ਼ਮਣ ਵੀ ਨਹੀਂ ਕਰ ਸਕਦਾ ਕੰਪਲੀਟ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਈ ਹੈ ਚੀਫ ਮਿਨਿਸਟਰ ਹੈਜ਼ ਕੰਪਲੀਟਲੀ ਫੇਲਡ ਕਿ ਮੈਂ ਉਹਨੂੰ ਚਾਹੂੰਗਾ ਕਿ ਜੇ ਤੁਸੀਂ ਇੰਨਾ ਦਮ ਨਹੀਂ ਰੱਖਦੇ ਰਿਜ਼ਾਈਨ ਕਰੋ ਕਿਉਂਕਿ ਜਿਹੜਾ ਮਨਸੂਬਾ ਸੈਂਟਰ ਦਾ ਲੱਗਦਾ ਸਾਨੂੰ ਸੈਂਟਰ ਦਾ ਮਨਸੂਬਾ ਪੰਜਾਬ ਦੇ ਵਿੱਚ ਇਸ ਕਿਸਮ ਦੇ ਮੈਨੂੰ ਲੱਗ ਰਿਹਾ ਹਾਲਾਤ ਪੈਦਾ ਕਰ ਰਿਹਾ ਕਿ ਇੱਥੇ ਰਾਸ਼ਟਰਪਤੀ ਰਾਜ ਆਂਦੇ ਟਾਈਮ ਦੇ ਵਿੱਚ ਲਾ ਸਕਾਂ ਕਿਉਂਕਿ ਅਨਪਰਵੋਕਟ ਪੰਜਾਬ ਦੀ ਟੈਰੀਟਰੀ ਚ 2250 ਮੀਟਰ ਕੁਸਕੇ ਸਾਡੇ ਨੌਜਵਾਨ ਬਤਿਆਂ ਨੂੰ ਮਾਰਿਆ ਜਾਏ ਫੱਟੜ ਕੀਤਾ ਜਾਏ ਲਤਾ ਤੋੜੀਆਂ ਜਾਣ ਈਵਨ ਇੱਥੋਂ ਤੱਕ ਮੈਨੂੰ ਪਤਾ ਲੱਗਾ ਬੋਰੀਆਂ ਚ ਪਾ ਕੇ ਚੰਦ ਬੰਦੇ ਇਹਨਾਂ ਦੇ ਸਿਵਲਨ ਕੱਪੜਿਆਂ ਵਿੱਚ ਜਿਹੜੇ ਲੋਕ ਸਨ ਉਹ ਹਰਿਆਣਾ ਪੁਲਿਸ ਦੇ ਨੇ ਕਿ ਪੈਰਾਮਿਲਟਰੀ ਫੋਰਸਸ ਦੇ ਕਿਹੜੇ ਬੰਦੇ ਨੇ ਜਿਹੜੇ ਉਹਨਾਂ ਨੂੰ ਚੁੱਕ ਕੇ ਵੀ ਲੈ ਗਏ ਨੇ ਕਿਸੇ ਨੂੰ ਪਤਾ ਨਹੀਂ ਉੱਥੇ ਬਣ ਕੀ ਰਿਆ ਤੋ ਸਮੁੱਚੇ ਪੰਜਾਬੀ ਜਗਤ ਨੂੰ ਇੱਕੋ ਕੇ ਖੜੂਣਾ ਪਾਏਗਾ ਸੈਂਟਰ ਦੀ ਇਹ ਜਿਹੜੀ ਇਹ ਪਾਲਿਸੀ ਹੈ ਇਹਨੂੰ ਕੰਡੈਮ ਕਰਨਾ ਪਾਏਗਾ ਅਸੀਂ ਤੋੜ ਤੱਕ ਲੜਾਈ ਦਿੱਤੋਂ ਤੱਕ ਵੀ ਜਾਣਾ ਹੋਏਗਾ ਕਿਉਂਕਿ ਵੇਖੋ ਦੋ ਚੀਜ਼ਾਂ ਨੇ ਐਜ਼ ਅ ਲੀਡਰ ਆਫ ਅ ਪੋਲੀਟੀਕਲ ਪਾਰਟੀ ਜਿੰਨੀਆਂ ਕਿਸਾਨ ਯੂਨੀਅਨਜ਼ ਨੇ ਇਹਨਾਂ ਨਾਲ ਮੈਂ ਗੱਲਬਾਤ ਕਰਦਾ ਰਿਹਾ ਇਹਨਾਂ ਨੇ ਸਾਰਿਆਂ ਨੇ ਇਹ ਗੱਲ ਕੀਤੀ ਸੀ ਅਸੀਂ ਨਹੀਂ ਚਾਹੁੰਦੇ ਸੀ ਕਿ ਪੋਲਿਟਿਕਲ ਮਦਖਲਤ ਹੋਏ ਤੁਸੀਂ ਕਿਰਪਾ ਕਰਕੇ ਬਾਰਡਰਾਂ ਤੇ ਨਾ ਆਓ ਅਸੀਂ ਇਹ ਗੱਲ ਕਰਨ ਨਹੀਂ ਗਏ ਕਿ ਕੱਲ ਨੂੰ ਕੋਈ ਸਿਆਸੀ ਪਾਰਟੀਆਂ ਦੇ ਜਾਂ ਸਿਆਸੀ ਲੀਡਰਾਂ ਦੇ ਖਾਤੇ ਚੜ ਦੇ ਕਿ ਇਹਨਾਂ ਨੇ ਆ ਕੰਮ ਕਰਵਾਇਆ ਬਿਲਕੁਲ ਬਟ ਅੱਜ ਜੋ ਪੰਜਾਬ ਦਾ ਹਸ਼ਰ ਹੋ ਰਿਹਾ ਹੈ ਜਾਂ ਜੋ ਪੰਜਾਬ ਦਾ ਹਸ਼ਰ ਹੋਣ ਨੂੰ ਜਾ ਰਿਹਾ ਹੈ ਜਾਂ ਸਮੁੱਚੀ ਕਿਸਾਨੀ ਦਾ ਹੋਣ ਨੂੰ ਜਾ ਰਿਹਾ ਹੈ ਤਾਂ ਅਸੀਂ ਕੋਈ ਮਿਊਟ ਸਪੈਕਟੇਟਰ ਨਹੀਂ ਬਣ ਕੇ ਰਿਹਾ ਸਰ ਵੀ ਵਿਲ ਹੈਵ ਟੂ ਫਾਈਟ ਐਜ਼ ਵਨ ਔਰ ਮੇਰੀ ਅਪੀਲ ਹੈ ਸਮੁੱਚੇ ਪੰਜਾਬ ਨੂੰ ਆਪਣੇ ਬਿਲਕੁਲ ਮਦ ਪੇਦੇ ਭੁੱਲਦੇ ਹੋਏ ਆਪਣੀ ਜਾਤ ਤੋਂ ਉੱਤੇ ਉੱਠ ਕੇ ਪਾਤ ਤੋਂ ਉੱਤੇ ਉੱਠ ਕੇ ਵੀ ਹੈਵ ਟੂ ਸਟੈਂਡ ਐਸ ਵਨ ਅਗੇਂਸਟ ਦਿਸ ਗਵਰਨਮੈਂਟ ਸੈਂਟਰਲ ਗਵਰਨਮੈਂਟ ਨੇ ਜੋ ਕੁਝ ਕੀਤਾ ਇਹ ਬਹੁਤ ਮਾੜੀ ਗੱਲ ਕੀਤੀ ਹੈ ਤੇ ਭਗਵੰਤ ਮਾਨ ਨੂੰ ਇਹ ਵੀ ਮੈਂ ਗੱਲ ਕਵਾਂਗਾ ਭਗਵੰਤ ਮਾਨ ਜੀ ਜਿੰਨੇ ਬੱਦੇ ਫੱਟੜ ਨੇ ਉਹਨਾਂ ਸਾਰਿਆਂ ਦਾ ਇੰਡੀਵਿਜੂਅਲ ਕੇਸਸ ਦਰਜ ਹੋਣੇ ਚਾਹੀਦੇ ਨੇ ਭਾਵੇਂ ਇਸ ਟਾਈਮ ਤੱਕ ਭਾਵੇਂ ਅਣਪਛਾਤੇਆਂ ਤੇ ਹੀ ਕਰੋ ਕਿਉਂਕਿ ਕੀ ਇਹ ਇਨਵੈਸਟਿਗੇਟ ਕਰੋਗੇ ਤੇ ਬੰਦਿਆਂ ਤੇ ਨਾਂ ਆਣਗੇ ਉਨੇ ਦੇਰ ਵਾਸਤੇ ਦਫਾ 100 302 ਉਹ ਦਿਨ ਇੰਡੀਅਨ ਆਈਪੀਸੀ ਦੇ ਵਿੱਚ ਜਿਹੜਾ ਅਨਲਵਜ ਹੈ ਹੋਮ ਮਿਨਿਸਟਰ ਦੇ ਹਰਿਆਣੇ ਦਾ ਉਹਦੇ ਤੇ ਕੇਸ ਦਰਜ ਕੀਤਾ ਐ ਐਂਡ ਦੀ ਕਾਂਗਰਸ ਵਿਲ ਆਲਸੋ ਨਾਕ ਐਟ ਦੀ ਡੋਜ਼ ਆਫ ਦੀ ਟਾਪ ਕੋਰਟਸ ਮੈਂ ਖੁਦ ਹਾਈ ਕੋਰਟ ਦੇ ਵਿੱਚ ਜਲਦੀ ਮੈਂ ਅੱਜ ਵਕੀਲ ਸਾਹਿਬ ਆਪਣੇ ਨਾਲ ਗੱਲ ਵੀ ਕਰ ਲਈ ਅੱਜ ਰਾਤ ਪਹੁੰਚ ਕੇ ਮੈਂ ਉਹਨਾਂ ਨਾਲ ਗੱਲ ਵੀ ਕਰ ਰਿਹਾ ਵੀ ਵਿਲ ਗੋ ਇਨਟੂ ਅ ਰੈਟ ਇਨ ਦੀ ਹਾਈ ਕੋਰਟ ਕਿ ਬਕਾਇਦਾ ਤੌਰ ਜਿਹੜੀ ਹੈ ਦੀ ਕੋਈ ਜੁਡੀਸ਼ੀਅਲ ਇਨਕੁਆਇਰੀ ਕੀਤੀ ਜਾ ਐਟ ਦੀ ਹਾਈएस्ट ਲੈਵਲ ਕਿਹੜੇ ਬੰਦੇ ਨੇ ਗੋਲੀ ਚਲਾਣ ਵਾਲੇ ਉਹਨਾਂ ਨੂੰ ਆਰਡਰ ਕਿਨੇ ਕੀਤਾ ਇਹ ਕਤਲ ਹੋਇਆ ਬੰਦੇ ਫਟੜ ਹੋਏ ਨੇ ਇਹਦੀ ਰਿਸਪਾਂਸਿਬਿਲਟੀ ਕਿਹਦੀ ਜਿਹੜਾ مالی ਨੁਕਸਾਨ ਹੋਇਆ ਕਿਸੇ ਟਾਇਰ ਪਾੜ ਦਿੱਤੇ ਇੰਜਨ ਖਰਾਬ ਕਰ ਦਿੱਤੇ ਉਹ ਤੇ ਚਲੋ ਇੱਕ ਛੋਟੀ ਗੱਲ ਅਟਾ ਜੋ ਉਹ ਅਸ਼ਰੇ ਇਹ ਮੈਂ ਸਮੁੱਚੇ ਹਿੰਦੁਸਤਾਨ ਨੂੰ ਤੇ ਡੈਮੋਕ੍ਰੇਸੀ ਨੂੰ ਪਸੰਦ ਕਰਨ ਵਾਲੇ ਲੋਕਾਂ ਨੂੰ ਇਹ ਗੱਲ ਕਵਾਂਗਾ ਵੀ ਵਿਲ ਆਲ ਹੈਵ ਟੂ ਸਟੈਂਡ ਅਪ ਅਗੇਂਸਟ ਦੀ ਡਿਕੋਨਨ ਲਾਜ਼ ਐਂਡ ਪੋਲਿਸੀਜ਼ ਆਫ ਦੀ ਸੈਂਟਰਲ ਗਵਰਨਮੈਂਟ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਜੀ ਉਹਦੇ ਵਿੱਚ ਇਹ ਗੱਲ ਜਿਹੜੀ ਰੱਖੀ ਜਾਊਗੀ ਜਿਸ ਤਰ੍ਹਾਂ ਰਾਸ਼ਟਰਪਤੀ ਰਾਜਦਾਨੀਗਾਂ ਅੰਦਰ ਗੱਲਾਂ ਕਰ ਰਹੀ ਹੈ ਜੇ ਇਹਦੀ ਰੱਖੀ ਨਹੀਂ ਜਾਏਗੀ ਅਸੀਂ ਗਵਰਨਮੈਂਟ ਜਿਹੜੀ ਹੈ ਪੰਜਾਬ ਦੀ ਉਹਨੂੰ ਬਿਲਕੁਲ ਕਟੇਰਚ ਖੜੇ ਕਰਾਂਗੇ ਇਹ ਪੁੱਛਾਂਗੇ ਕਿ 7 ਦਿਨ ਲਗਾਤਾਰੇ ਕੰਮ ਹੁੰਦਾ ਰਿਹਾ ਤੇ ਮਾਨ ਸਾਹਿਬ ਤੁਸੀਂ ਕਰਦੇ ਕੀ ਰਹੇ ਹੋ ਤੁਸੀਂ ਨੇਰੇ ਬਚੋਲੇ ਬਣ ਕੇ ਫਿਰਦੇ ਰਹੇ ਤੁਹਾਨੂੰ ਅਜੇ ਤੁਹਾਡੇ ਖੂਨ ਨੇ ਖੋਲਿਆ ਨਹੀਂ ਜੋ ਪੰਜਾਬੀਆਂ ਨਾਲ ਹੋ ਰਿਹਾ ਤੁਸੀਂ ਸੈਂਟਰ ਰਿਪ੍ਰੈਜ਼ੈਂਟੇਟਿਵ ਬਣ ਕੇ ਤੁਸੀਂ ਇਹ ਸੋਚਿਆ ਕਿ ਸ਼ਾਇਦ ਤੁਹਾਡੀ ਸੈਂਟਰ ਨਾਲ ਗੱਲ ਰਹੇਗੀ ਤੇ ਤੁਹਾਡਾ ਕੰਮ ਹੈ ਟਪ ਜੇਗਾ ਕਿਸਾ ਟਪਣਾ ਸੀ ਸੋ ਇਹ ਗੱਲ ਸਾਰੀ ਲਗਾਤਾਰ ਇਹ ਜਿਹੜਾ ਸੈਸ਼ਨ ਹੈ ਇਹ ਸਟਾਰਮੀ ਸੈਸ਼ਨ ਹੋਏਗਾ ਇਹਦੇ ਵਿੱਚ ਗਵਰਨਮੈਂਟ ਨੂੰ ਕਟਾਰੇ 'ਚ ਖੜਾ ਕਰਾਂਗੇ ਭਗਵੰਤ ਮਾਨ ਨੂੰ ਹਰ ਕੀਮਤ ਜਿਹੜੀ ਜੋ ਵੀ ਪੰਜਾਬੀਆਂ ਨਾਲ ਹੋਇਆ ਹੀ ਵਿਲ ਹੈਵ ਟੂ ਅਨਸਰ ਫੋਰ ਵਾਟਐਵਰ ਹੈਸ ਹੈਪਨਡ ਇਨ ਪੰਜਾਬ ਇਹ ਮੈਨ ਸਮੁੱਚੇ ਪੰਜਾਬ ਨੂੰ ਇਸ ਕਰਕੇ ਨਵਾਜ਼ ਰਾਧ ਸਾਹਿਬ ਇੱਕ ਜੇ ਐਲ ਨਹੀਂ ਨਿਆ ਜ਼ਮਾਨਾ ਨਈ ਸੋਚ